ਇੱਕ ਵਾਰ ਫਿਰ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ, ਲੁਧਿਆਣੇ ਦੇ ਵਿੱਚ ਇਹ ਕਲੋਨੀ ਦੇ ਬਾਹਰ Security Guard ਦਾ ਕੰਮ ਕਰਦੇ ਵਿਅਕਤੀ ਦੇ ਅ- ਅਣਪਛਾਤੇ ਨੌਜਵਾਨਾਂ ਵੱਲੋਂ ਅ, ਤੇਜ਼ਧਾਰ ਹਥਿਆਰ ਦੇ ਨਾਲ ਉਸ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ Security Guard ਖੂਨ ਦੇ ਨਾਲ ਲੱਥਪੱਥ ਹੋ ਗਿਆ। ਤੁਹਾਨੂੰ ਦੱਸ ਦਈਏ, ਇਹ ਮਾਮਲਾ ਲੁਧਿਆਣੇ ਤੋਂ ਅ, ਸਾਹਮਣੇ ਆਇਆ, ਜਿੱਥੇ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇੱਕ Security Guard ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ। ਇਹ ਮਾਮਲਾ ਸੀਗਾ ਜਦੋਂ ਇਹ ਕਲੋਨੀ ਦੇ ਬਾਹਰ Security Guard ਦਾ ਕ- ਅ, ਬੈਠਾ ਸੀਗਾ ਤੇ ਅਣਪਛਾਤੇ ਕੁਝ ਨਸ਼ੇ ਦੇ ਧੁੰਦ ਦੇ ਵਿੱਚ ਆਏ ਸੀਗੇ। ਉਹਨਾਂ ਦੇ ਵੱਲੋਂ ਜਿਹੜੀ ਇਹ, ਅ, ਕਲੋਨੀ ਦੇ ਅੰਦਰ ਐਂਟਰੈਂਸ ਕੀਤੀ ਜਾਂਦੀ ਸੀ ਤੇ ਉਸ ਨੂੰ ਰੋਕਣ ਦੀ ਬਜਾਏ ਉਸ ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ। ਤੁਸੀਂ ਦੇਖ ਸਕਦੇ ਹੋ ਕਿਵੇਂ ਬੈਰੀਕਾਰਡ ਬੈਰੀਕੇਡ ਵੀ ਜਿਹੜੇ ਸੀਗੇ ਤੋੜ ਦਿੱਤੇ ਗਏ ਨੇ ਉਹਨਾਂ ਦੇ ਵੱਲੋਂ। Security Guard ਦੇ ਰਹਿਣ ਦਾ ਜਿਹੜਾ ਕਮਰਾ ਬਣਾਇਆ ਸੀਗਾ, ਉਹ ਵੀ ਤੋੜ ਦਿੱਤਾ ਗਿਆ। ਇਸ ਦੀ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਲਖਵਿੰਦਰ ਜੁੜ ਚੁੱਕੇ ਨੇ। ਜੀ ਲਖਵਿੰਦਰ, ਇਹ ਸਾਰਾ ਮਾਮਲਾ ਕੀ ਹੈ? ਇਹ ਕਿਉਂ ਇਸ ਤੇ ਜਿਹੜੀ ਕੁੱਟਮਾਰ ਕੀਤੀ ਗਈ ਹੈ?
ਜੀ ਬਿਲਕੁਲ ਸਰ, ਤੁਹਾਨੂੰ ਦੱਸਦੇ ਹਾਂ, ਆਏ ਦਿਨ ਲੁਧਿਆਣੇ ਦੇ ਵਿੱਚ ਇੱਦਾਂ ਦੇ ਮਾਮਲੇ ਜਿਹੜੇ ਸਾਹਮਣੇ ਦੇਖਣ ਨੂੰ ਮਿਲਦੇ ਨੇ, ਕੋਈ ਕੁੱਟਮਾਰ ਦੇ ਜਾਂ ਚੋਰੀ ਦੀਆਂ ਜਿਹੜੀ ਵਾਰਦਾਤਾਂ ਆਮ ਦੇਖਣ ਨੂੰ ਮਿਲਦੀਆਂ ਨੇ। ਜੇ ਤਾਜ਼ਾ ਮਾਮਲਾ ਲੁਧਿਆਣੇ ਦੇ ਜਲੰਧਰ ਬਾਈਪਾਸ ਦੇ ਸਥਿਤ ਐਲਡੀਕੇ ਕਲੋਨੀ ਤਸਵੀਰਾਂ ਨੇ, ਜਿੱਥੇ ਕਿ ਸ਼ੁੱਕਰਵਾਰ ਦੇਰ ਰਾਤ ਦੀ ਤਸਵੀਰਾਂ ਨੇ, ਜਦੋਂ ਇੱਕ Security Guard ਜਿਹੜਾ ਉੱਥੇ ਉੱਥੇ ਬੈਠਾ ਹੁੰਦਾ ਤੇ ਕੁਝ ਨੌਜਵਾਨ ਆਉਂਦੇ, ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾਂਦਾ। ਦਸ ਪੰਦਰਾਂ ਮਿੰਟਾਂ ਬਾਅਦ ਉਹ ਜਿਹੜੇ ਨੌਜਵਾਨਾਂ ਨੂੰ ਰੋਕਿਆ ਜਾਂਦਾ ਸੀ, ਉਹ ਹੋਰ ਮੁੰਡੇ ਪੰਜ ਸੱਤ ਮੁੰਡੇ ਜਦੋਂ ਇਕੱਠੇ ਹੋ ਕੇ ਤੇ ਉਹ Security Guard ਤੇ ਹਮਲਾ ਕਰ ਦਿੰਦੇ ਨੇ। ਬੈਰੀਕੇਡ ਵੀ ਤੋੜਿਆ ਜਾਂਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਬੈਰੀਕੇਡ ਨੂੰ ਵੀ ਜਿਹੜਾ ਕਿ ਤੋੜਿਆ ਜਾਂਦਾ, ਔਰ ਇਹ ਜਿਹੜੇ ਕਮਰਾ ਹੁੰਦਾ Security Guard ਦਾ, ਉੱਥੇ ਵੀ ਉਹਨੂੰ ਤੋੜ ਭੰਨ ਕੀਤੀ ਜਾਂਦੀ ਹੈ। ਤੇ ਜਿਹੜੀ ਇਹ ਕੁੱਟਮਾਰ ਦੀ ਤਸਵੀਰਾਂ ਨੂੰ, ਉਹ ਜਿਹੜੇ ਇੱਥੇ ਕੈਮਰੇ ਲੱਗੇ ਹੋਏ ਸਾਈਡ ਤੋਂ ਹਟ ਕੇ ਜਿਹੜੀ ਕੁੱਟਮਾਰ ਹੁੰਦੀ ਹੈ। ਉਸ ਤੋਂ ਬਾਅਦ ਜਦੋਂ Security Guard ਜਦੋਂ ਘਾਇਲ ਹੋ ਜਾਂਦਾ, ਉਹਨੂੰ ਉਹ ਉਹਨੂੰ ਜਿਹੜੇ ਕਿ ਲੁਧਿਆਣਾ ਦੇ ਸਿਵਲ ਹਸਪੀਟਲ ਵਿੱਚ ਜਿਹੜਾ ਭਰਤੀ ਕਰਾਇਆ ਜਾਂਦਾ, ਜਿੱਥੇ ਕਿ ਉਹਦਾ ਇਲਾਜ ਕਰਾਇਆ ਜਾਂਦਾ। ਤੇ ਉਹਨੇ ਕਿਹਾ ਕਿ ਮੈਨੂੰ ਜਦੋਂ ਮੈਂ ਉੱਥੇ ਬੈਠਾ ਹੁੰਦਾ ਤਾਂ ਮੈਨੂੰ ਰੋਕਿਆ ਜਾਂਦਾ ਉਹਨਾਂ ਵੱਲੋਂ, ਤੇ ਉਸ ਤੋਂ ਬਾਅਦ ਕੁਝ ਨੌਜਵਾਨ ਦੁਬਾਰਾ ਫਿਰ ਉੱਥੇ ਆ ਕੇ ਉੱਥੇ ਹਮਲਾ ਕਰਦੇ। ਜੀ
ਜੀ, ਜਦੋਂ ਇਹ ਇਸ ਦੀ ਕੁੱਟਮਾਰ ਹੋਈ ਸੀ, ਉਸ ਦੇ ਮੌਕੇ ਤੇ ਕੋਈ ਕਲੋਨੀ ਵਾਲਾ ਕੋਈ ਬਾਹਰ ਨਹੀਂ ਸੀ ਖੜਾ, ਜਿਸ ਨੂੰ ਪਤਾ ਹੋਵੇ ਕਿ ਇਹ ਇਹ ਇਸ ਨਾਲ ਕੁੱਟਮਾਰ ਕੀਤੀ, ਉਸ ਵੱਲੋਂ ਰੋਕਿਆ ਜਾਵੇ?
ਜੀ ਬਿਲਕੁਲ, ਜੇਕਰ ਤੁਸੀਂ CCTV ਤਸਵੀਰਾਂ ਦੇਖੋ, ਉੱਥੇ ਕੁਝ ਗੱਡੀਆਂ ਆਉਂਦੀਆਂ ਨੇ, ਉੱਥੇ ਜਦੋਂ ਕੁੱਟਮਾਰ ਹੁੰਦੀ ਹੈ ਜਾਂ ਤੋੜ ਭੰਨ ਕੀਤੀ ਜਾਂਦੀ ਹੈ ਉਹਨਾਂ ਵੱਲੋਂ, ਤੇ ਉੱਥੇ ਕੁਝ ਗੱਡੀਆਂ ਰੁਕਦੀਆਂ ਨੇ। ਹਾਲਾਂਕਿ ਉਹ ਗੱਡੀਆਂ ਕਲੋਨੀ ਦੀਆਂ ਨੇ ਜਾਂ ਕਿ ਕਿਹੜੀ ਗੱਡੀ ਨੇ, ਇਹ ਤਾਂ ਨਹੀਂ ਕੁਝ ਪਤਾ ਲੱਗਿਆ, ਪਰ ਕਿਹਾ ਜਾ ਰਿਹਾ ਕਿ ਉਹ ਜਿਹੜੀ ਉਹੀ ਕਲੋਨੀ ਦੇ ਜਿਹੜੇ ਗੱਡੀ ਚਾਲਕ ਹੁੰਦੇ ਨੇ ਜਿਹੜੇ ਉੱਥੇ ਰੁਕਦੇ ਨੇ, ਪਰ ਜਦੋਂ ਕੁੱਟਮਾਰ ਦੇ ਕਿਤੇ ਨੇ ਉਹ ਗੱਡੀ ਪਿੱਛੇ ਕਰ ਲੈਂਦੇ ਨੇ। ਹਾਲਾਂਕਿ ਵਿੱਚ ਬਚਾਅ ਵਾਸਤੇ ਏਦਾਂ ਦੇ ਕੋਈ ਲੋਕ ਸਾਹਮਣੇ ਨਹੀਂ ਆਉਂਦੇ, ਪਰ ਜਿਹੜਾ Security Guard ਦੇ ਉੱਪਰ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਪੰਜ ਛੇ ਨੌਜਵਾਨਾਂ ਵੱਲੋਂ ਜਿਹੜਾ ਕਿ ਹਮਲਾ ਕੀਤਾ ਜਾਂਦਾ। ਇਹ ਤਸਵੀਰਾਂ ਸ਼ੁੱਕਰਵਾਰ ਦੀਆਂ ਦੇਰ ਰਾਤ ਦੀਆਂ ਤਸਵੀਰਾਂ ਨੇ। ਜੀ
ਜੀ, ਖੂਨ ਨਾਲ ਲੱਥਪੱਥ ਹੋਏ ਇਹ ਜਿਹੜਾ Security Guard ਸੀਗਾ, ਉਸ ਨੂੰ ਕਿਹਨਾਂ ਦੇ ਵੱਲੋਂ ਜਿਹੜਾ ਹਸਪੀਟਲ ਪਹੁੰਚਾਇਆ ਗਿਆ ਸੀਗਾ?
ਸਰ, ਕੁਝ ਟਾਈਮ ਬਾਅਦ ਜਦੋਂ ਕਲੋਨੀ ਵਾਲੇ ਇਕੱਠੇ ਹੁੰਦੇ, ਜਦੋਂ ਇਹ ਮਾਮਲਾ ਜਦੋਂ ਹੋ ਜਾਂਦਾ, ਜਦੋਂ ਕੁੱਟਮਾਰ ਕੀਤੀ ਜਾਂਦੀ ਹੈ, ਕੁਝ ਟਾਈਮ ਬਾਅਦ ਜਿਹੜੇ ਕਲੋਨੀ ਵਾਲੇ ਹੀ ਬਾਅਦ ਇਕੱਠੇ ਹੁੰਦੇ ਨੇ, Security Guard ਖੁਦ ਉੱਥੋਂ ਜਾ ਕੇ ਜਿਹੜਾ ਸਿਵਲ ਹਸਪੀਟਲ ਵਿੱਚ ਜਾਂ ਆਪਣਾ ਆਪਣਾ ਜਾ ਕੇ ਇਲਾਜ ਕਰਾਇਆ ਜਾਂਦਾ ਤੇ ਉਹਦੇ ਸਿਰ ਤੇ ਟਾਂਕੇ ਲੱਗੇ ਜਾਂਦੇ ਆ। ਜੀ
ਜੀ, ਇਹ ਇਸ ਮਾਮਲੇ 'ਚ ਕੋਈ ਗ੍ਰਿਫਤਾਰ ਹੋਇਆ? ਪਤਾ ਲੱਗਾ ਇਹ ਬੰਦੇ ਹੈ ਕਿੱਥੋਂ ਦੇ ਆ, ਕੀ ਕਰਨ ਆਏ ਸੀਗੇ, ਇਹ ਸਾਜ਼ਿਸ਼ ਕੀ ਸੀਗੀ ਇਹਨਾਂ ਦੀ?
ਜੀ ਬਿਲਕੁਲ ਸਰ, ਤੁਹਾਨੂੰ ਦੱਸ ਦਈਏ ਇਹ ਪੁਲਿਸ ਦੇ ਪੁਲਿਸ ਦੇ ਧਿਆਨ ਦੇ ਵਿੱਚ ਮਾਮਲਾ ਆ ਗਿਆ ਤੇ ਪੁਲਿਸ CCTV ਦੇ ਆਧਾਰ ਤੇ ਜਿਹੜੇ ਜਿਹੜੇ ਕਿ ਹਮਲਾਵਰ ਹੈਗੇ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਸਖਤ ਸਖਤ ਕਾਰਵਾਈ ਕੀਤੀ ਕਰਨ ਦੇ ਹੁਣ ਗੱਲ ਵੀ ਕਹੀ ਗਈ ਹੈ ਜੀ।
ਜੀ, ਵਧੇਰੇ ਜਾਣਕਾਰੀ ਦੇ ਲਈ ਧੰਨਵਾਦ ਲਖਵਿੰਦਰ। ਤੁਹਾਨੂੰ ਦੱਸ ਦਈਏ, ਇਹ ਸਭ ਤੋਂ ਇਹ ਜਿਹੜੀ ਲੁਧਿਆਣੇ ਦੇ ਵਿੱਚ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਵੇਂ ਪੰਜ ਤੋਂ ਛੇ ਨੌਜਵਾਨਾਂ ਦੇ ਵੱਲੋਂ ਹਥਿਆਰਬੰਦ ਇੱਕ Security Guard ਤੇ ਹਮਲਾ ਕਰ ਦਿੰਦੇ ਨੇ, ਜਿਸ ਤੋਂ ਬਾਅਦ Security Guard ਖੂਨ ਦੇ ਨਾਲ ਲੱਥਪੱਥ ਹੋ ਜਾਂਦਾ। ਜਦੋਂ ਕਲੋਨੀ ਵਾਲੇ ਨੂੰ ਪਤਾ ਲੱਗਦਾ ਤੇ ਉਹ ਮੌਕੇ ਤੇ ਪਹੁੰਚਦੇ ਨੇ, ਉਹਨਾਂ ਨੂੰ ਦੇਖ ਕੇ ਜਿਹੜੇ ਗੁੰਡਾਗਰਦੀ ਕਰਨ ਆਏ ਸੀਗੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਕੁਝ ਲੋਕਾਂ ਦੇ ਵੱਲੋਂ ਇਸ ਨੂੰ Security Guard ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ, ਜਿਸ ਤੋਂ ਬਾਅਦ ਫਿਲਹਾਲ ਹਲੇ ਇਹਨਾਂ ਨੌਜਵਾਨਾਂ ਦਾ ਨਹੀਂ ਪਤਾ ਲੱਗ ਸਕਿਆ ਇਹ ਹੈ ਕੌਣ ਆ। ਪੁਲਿਸ ਤਫਤੀਸ਼ ਕਰ ਰਹੀ ਹੈ ਇਸ ਮਾਮਲੇ ਨੂੰ ਲੈ ਕੇ। ਖੂਨ ਨਾ ਹੋਵੇ ਲੱਥਪੱਥ Security Guard ਦਾ ਕੀ ਕੁਝ ਕਹਿਣਾ, ਉਹ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੁਮਾਰ ਸਰ।
ਅੱਛਾ, ਕਿੱਥੋਂ ਆਏ ਹੋ?
ਸਰ, ਮੈਂ ਐਲਡੀ ਕੋਲ ਡਿਊਟੀ ਕਰਦਾ।
ਐਲ ਡੀ ਕੋਲ ਡਿਊਟੀ ਕਰਦੇ ਹੋ? ਕਦ ਤੋਂ ਡਿਊਟੀ ਕਰ ਰਹੇ ਹੋ ਐਲ ਡੀ ਕੋਲ?
ਹਾਂਜੀ, ਮੈਨੂੰ ਸਰ ਪੌਣੇ ਦੋ ਮਹੀਨੇ ਹੋ ਗਏ।
ਪੌਣੇ ਦੋ ਮਹੀਨੇ ਹੋ ਗਏ। ਅੱਛਾ, ਕੀ ਹੋਇਆ ਕੀ ਹੈ? ਇਸ- ਅ, ਇੱਥੇ ਆਏ ਹੋ ਸਿਵਲ ਹਸਪੀਟਲ, ਮਾਮਲਾ ਕੀ ਹੈ?
ਸਰ, ਮੈਂ ਹੁਸੈਨਪੁਰੇ ਦੇ ਮੁੰਡੇ ਦੇ, ਮੈਂ ਉਹਨਾਂ ਨੂੰ ਰੋਕਿਆ ਸੀ।
ਹੁਸੈਨਪੁਰ ਦੇ ਮੁੰਡੇ ਆਏ ਸੀ?
ਹਾਂਜੀ।
ਅੱਛਾ।
ਮੈਂ ਕਿਹਾ ਸਾਡੀ ਐਂਟਰੀ ਹੈ ਨਹੀਂ ਗੀ ਇਸ ਟਾਈਮ, ਅੱਠ ਵੱਜ ਗਏ ਆ, ਵੀ ਤੁਹਾਨੂੰ ਐਂ ਹੀ ਜਾਣਾ ਪੈਣਾ।
ਅੱਛਾ। ਅੱਛਾ।
ਉਹ ਨਾਲ ਦੇ ਕੋਲ ਉਹਨਾਂ ਦਾ ਦੂਜੀਆਂ ਦਾ ਮੁੰਡਾ ਆ, ਉਹਨੂੰ ਫੋਨ ਕਰਕੇ ਕਹਿੰਦਾ ਵੀ ਮੈਨੂੰ ਜਾਣ ਨਹੀਂ ਦਿੰਦਾ।
ਇੱਕ ਮਿੰਟ ਸਮਝ ਇੱਕ ਇੱਕ ਮਿੰਟ
ਅੱਛਾ।
ਅਤੇ ਬਾਅਦ 'ਚ ਉਹ ਆਏ, ਉਹ ਚਲ ਗਿਆ।
ਬੈਕ, ਇੱਕ ਮਿੰਟ ਬੈਕ।
ਬਾਅਦ 'ਚ ਫੇਰ ਆਏ ਮੋਟਰਸਾਈਕਲਾਂ 'ਤੇ, ਮੈਨੂੰ ਕੁੱਟ ਗਏ।
ਅੱਛਾ, ਕਿੰਨੇ ਜਾਣੇ ਸੀਗੇ?
ਪੰਜ ਛੇ ਜਣੇ ਸੀਗੇ।
ਇਹ ਕਿੰਨੇ ਨੰਬਰ ਗੇਟ ਤੇ ਡਿਊਟੀ ਤੁਹਾਡੀ?
ਮੈਂ ਨਾਰਥ ਸਾਈਡ ਆਊਟ ਗੇਟ 'ਤੇ ਡਿਊਟੀ ਹੈ ਮੇਰੀ।
ਅੱਛਾ, ਤੇ ਕੀ ਕਿੰਨੇ ਜਾਣੇ ਸੀਗੇ?
ਪੰਜ ਛੇ ਜਣੇ ਸੀਗੇ ਸਰ ਉਹ।
ਅੱਛਾ।
ਹਥਿਆਰ ਸੀਗਾ ਕੋਈ?
ਹਾਂ, ਹਥਿਆਰ ਸੀਗੇ, ਦਾਅ ਸੀਗੇ ਕੋਲ।
ਠੀਕ ਹੈ। ਤੇ ਕਿੰਨੇ ਜਣਿਆਂ ਨੇ ਮਾਰੇ?
ਮਾਰਿਆ, ਸਾਰਿਆਂ ਨੇ ਰਲ ਕੇ ਮਾਰਿਆ ਮੈਨੂੰ।
ਠੀਕ ਹੈ।
ਕਿੰਨੇ ਵਜੇ ਕਿੰਨੇ ਵਜੇ ਦੀ ਵਾ- ਸੀਗੀ ਘਟਨਾ?
ਮੈਨੂੰ ਗੱਲ ਨਹੀਂ ਕਰਨ ਦਿੱਤੀ ਕੋਈ। ਤਕਰੀਬਨ ਸਵਾ ਕੁ ਨੌ ਵੱਜ ਗਏ ਸੀ।
ਸਵਾ ਕੁ ਨੌ ਵਜੇ।
ਠੀਕ ਹੈ।
ਬੰਦੇ ਵਾਕਫ ਹੈ ਤੁਹਾਡੇ ਜਿਹੜੇ ਇਹਨਾਂ ਨੇ ਮਾਰੇ?
ਹਾਂ, ਬੰਦੇ ਦਾ ਬਾਬੂ।
ਠੀਕ ਹੈ, ਤੇ ਹੁਣ ਕਿੰਨੀ ਕੁ ਸੱਟ ਲੱਗੀ ਤੁਹਾਡੇ?
ਆ ਟਾਂਕੇ ਲੱਗੇ ਆ।
ਤੇ ਤੁਸੀਂ ਇਕੱਲੇ ਸੀਗੇ ਮੌਕੇ ਤੇ?
ਹਾਂ, ਮੌਕੇ ਦੇ ਉੱਤੇ ਮੈਂ ਇਕੱਲਾ।
ਉੱਥੇ ਕੋਈ ਸੀ ਸੀ ਟੀ ਵੀ ਵਗੈਰਾ ਲੱਗੇ?
ਹਾਂਜੀ।
ਸੀ ਸੀ ਟੀ ਵੀ ਲੱਗੇ, ਕੈਮਰੇ ਲੱਗੇ ਉੱਥੇ?
ਕੈਮਰੇ ਤਾਂ ਲੱਗੇ ਆ, ਕੈਮਰਿਆਂ ਤੋਂ ਬਾਹਰ ਹੋ ਕੇ ਲੜੇ ਆ ਨਾ ਮੈਨੂੰ।
ਅੱਛਾ, ਕੈਮਰੇ ਤੋਂ ਬਾਹਰ ਹੋ ਕੇ ਲੜੇ ਤੇ ਸਿੱਧਾ ਆਉਂਦੇ ਸਾਰ ਅਟੈਕ ਕੀਤਾ ਤੁਹਾਡੇ ਨਾਲ?
ਹਾਂ। ਹਾਂ।
ਹਥਿਆਰ ਕਿਹੜੇ ਸੀ ਉਹਨਾਂ ਕੋਲ? ਤੇ ਤੇ ਅੱਛਾ।
ਤੁਹਾਨੂੰ ਦੱਸਿਆ, ਦਾਅ ਸੀ, ਡੰਡਾ ਸੀ।
ਅੱਛਾ।
ਉਹ ਪਹਿਲੇ ਲੈ ਕੇ ਆਏ ਸੀ ਹਥਿਆਰ ਕਿ ਬਾਅਦ ਚ ਲੈ ਕੇ ਆਏ ਨੇ?
ਲੈ ਕੇ ਆਏ ਸੀਗੇ।
ਅੱਛਾ, ਤੇ ਅ, ਤੁਸੀਂ ਕਹਿ ਰਹੇ ਹੋ ਪਹਿਲਾਂ ਸਾਈਕਲ ਤੇ ਆਏ ਸੀ ਮੁੰਡੇ, ਫਿਰ ਮੋਟਰਸਾਈਕਲ ਤੇ ਆਏ?
ਹਾਂ, ਕਿੰਨਾਂ ਨੂੰ ਰੋਕਿਆ ਵੀ ਸਾਈਕਲ 'ਤੇ ਸੀ।
ਠੀਕ ਹੈ, ਤੇ ਹੁਣ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਇੱਥੇ ਕੀਤਾ ਮੈਂ।
ਇੱਥੇ ਆ ਕੇ ਪੁਲਿਸ ਨੂੰ ਸੂਚਿਤ ਕੀਤਾ। ਕੀ ਮੰਗ ਕੀ ਕਰਦੇ ਹੋ?
ਸਰ, ਆਪਾਂ ਨਹੀਂ ਹੁਣ ਮੈਂ ਜ਼ਿਆਦਾ।
ਕਾਰਵਾਈ ਹੋਣੀ ਚਾਹੀਦੀ।
ਫਾਲਤੂ ਨਹੀਂ ਕੋਈ। ਠੀਕ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।